ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਿਵੇਂ ਗੁਰੂ ਸਾਹਿਬ ਨੇ ਵੀ ਸਾਡਿਆਂ ਨੇ ਸਾਨੂੰ ਇੱਕ ਨਸੀਹਤ ਦਿੱਤੀ ਹੈ ਕਿ ਪਵਨ ਜਿਹੜਾ ਹੈ, ਇਹ ਐਜ਼ ਏ ਗੁਰੂ ਮੰਨਿਆ ਜਾਂਦਾ ਹੈ, ਤੇ ਜਿਵੇਂ ਜਿਵੇਂ ਆਪਾਂ ਇਸ ਚੀਜ਼ ਨੂੰ ਪਵਨ ਗੁਰੂ ਪਾਣੀ ਪਿਤਾ, ਪਾਣੀ ਨੂੰ ਆਪਾਂ ਐਜ਼ ਏ ਫਾਦਰ ਆਖਿਆ ਗਿਆ ਵੀ ਪਿਓ ਪਾਣੀ ਹੈ, ਤੇ ਜਿਹੜੀ ਧਰਤ ਹੈ ਉਹ ਸਾਡੀ ਮਾਤਾ ਹੈ। ਸੋ ਇਸ ਮਾਤਾ ਨੂੰ ਆਪਾਂ ਜਿਵੇਂ ਘਰੇ ਪਿਆਰ ਕਰਦੇ ਹਾਂ ਆਪਣੀ ਮਾਤਾ ਨੂੰ, ਉਵੇਂ ਮੈਂ ਇਹ ਸੋਚਦਾ, ਮੇਰੀ ਸੋਚ ਇਹ ਹੈ ਵੀ ਆਪਾਂ ਨੂੰ ਜਿਹੜੀ ਇਹ ਮਦਰ ਅਰਥ ਹੈ, ਇਸ ਨੂੰ ਆਪਾਂ ਨੂੰ ਪਿਆਰ ਕਰਨਾ ਚਾਹੀਦਾ ਹੈ। ਸੋ ਜੇ ਆਪਾਂ ਮਦਰ ਅਰਥ ਨੂੰ, ਆਪਣੀ ਧਰਤ ਨੂੰ ਬਚਾਉਣਾ ਹੈ, ਤਾਂ ਮੇਰੇ ਹਿਸਾਬ 'ਚ ਇੱਕ ਸਭ ਤੋਂ ਜਿਹੜਾ ਅਹਿਮ ਇਹਦਾ ਜ਼ਰੀਆ ਹੈ, ਉਹ ਹੈ ਪਲਾਂਟੇਸ਼ਨ। ਸੋ ਅੱਜ Vicky Middukhera ਫਾਊਂਡੇਸ਼ਨ ਬਣੀਓ ਅਸੀਂ ਇਹ ਫਾਊਂਡੇਸ਼ਨ, ਜਦੋਂ ਮੇਰੇ ਛੋਟੇ ਭਰਾ ਵਿੱਕੀ ਦਾ ਅਨਫੋਰਚੂਨੇਟ ਐਕਸੀਡੈਂਟ ਹੋਇਆ, ਇਨਸੀਡੈਂਟ ਹੋਇਆ ਜਿਹੜਾ 2021 ਦੇ ਵਿੱਚ, ਉਦੋਂ ਬਾਅਦ ਅਸੀਂ 2022 ਐਂਡ ਦੇ ਵਿੱਚ ਜਦੋਂ ਸਾਰੇ ਹੀ ਜਿਹੜੇ ਵਿੱਕੀ ਦੇ ਦੋਸਤ ਜਾਂ ਚਾਹਣ ਵਾਲੇ ਸੀਗੇ, ਸਾਰਿਆਂ ਨੂੰ ਅਸੀਂ ਇਕੱਠੇ ਕਰਕੇ ਅਸੀਂ ਇੱਕ ਡਿਸਕਸ਼ਨ ਕੀਤੀ ਵੀ ਵਿੱਕੀ ਦੀ ਸੋਚ ਨੂੰ ਕਿਵੇਂ ਅੱਗੇ ਲਿਜਾਇਆ ਜਾ ਸਕਦਾ ਹੈ, ਜਿਹੜਾ ਉਹਦਾ ਪੈਸ਼ਨ ਸੀਗਾ ਟੂਵਰਡਸ ਸੁਸਾਇਟੀ ਜਾਂ ਕੰਮ ਕਰਨ ਦਾ, ਜਾਂ ਉਸ ਚੀਜ਼ ਨੂੰ ਆਪਾਂ ਉਹਦੀ ਸੋਚ ਨੂੰ ਕਿਵੇਂ ਅੱਗੇ ਲਿਜਾਈਏ। ਤੋ ਸਾਰੇ ਹੀ ਇਹਦੇ ਦੋਸਤਾਂ ਨੇ, ਜਿਹੜੇ ਇਹਦੇ ਚਾਹਣ ਵਾਲੇ ਸੀ ਜਾਂ ਇਹਦੇ ਸਰਕਲ ਦੇ ਸਾਰੇ ਦੇ ਫਰੈਂਡ ਸੀਗੇ, ਉਹਨਾਂ ਨੇ ਸਾਨੂੰ ਇਹੀ ਰਾਏ ਦਿੱਤੀ ਵੀ ਆਪਾਂ ਨੂੰ ਇੱਕ ਫਾਊਂਡੇਸ਼ਨ ਸ਼ੁਰੂ ਕਰਨੀ ਚਾਹੀਦੀ ਹੈ। ਸੋ 2022 ਦੇ ਵਿੱਚ ਅਸੀਂ ਇਹ Vicky Middukhera ਫਾਊਂਡੇਸ਼ਨ ਜਿਹੜੀ ਹੈਗੀ ਹੈ, ਉਹ ਵਿੱਕੀ ਦੇ ਨਾਮ ਤੇ ਹੀ Vicky Middukhera ਫਾਊਂਡੇਸ਼ਨ ਅਸੀਂ ਸਟੈਬਲਿਸ਼ ਕੀਤੀ। ਮੈਂ ਕੁਝ ਗੱਲਾਂ ਪਹਿਲਾਂ ਵਿੱਕੀ ਬਾਰੇ ਕਹਿਣਾ ਚਾਹੂੰਗਾ ਵੀ ਵਿੱਕੀ ਜਦੋਂ ਮਿੱਡੂ ਖੇੜੇ ਤੋਂ ਬਾਅਦ ਜਿਵੇਂ ਆਪਦੀਆਂ ਜਿਹੜੀਆਂ ਆਪਣੀਆਂ ਅਰਲੀ ਸਟੱਡੀਜ਼ ਸੀਗੀਆਂ, ਉਹਨੇ ਪਹਿਲਾਂ ਆਪਣਾ ਸ਼ਿਵਾਲਿਕ 'ਚ ਇੱਥੋਂ ਕੀਤੀ, ਫਿਰ ਉਹ ਤੋਂ ਬਾਅਦ ਹੀ ਵੈਂਟ ਟੂ ਸ਼ਿਮਲਾ। ਸ਼ਿਮਲਾ ਤੋਂ ਬਾਅਦ ਇੱਥੇ ਉਹ ਆ ਕੇ ਕਾਲਜ ਦੇ ਵਿੱਚ ਆਪਦਾ ਕਾਲਜ ਜਿਹੜਾ ਹੈਗਾ ਡੀਏਵੀ ਕਾਲਜ ਦੇ ਵਿੱਚ ਉਹਨੇ ਸ਼ੁਰੂ ਕੀਤਾ। ਉਸ ਤੋਂ ਬਾਅਦ ਜਿਵੇਂ ਡੀਏਵੀ ਕਾਲਜ ਤੋਂ ਬਾਅਦ ਉਹਨੇ ਆਪਦਾ ਯੂਨੀਵਰਸਿਟੀ 'ਚ ਕਾਫੀ ਸਮਾਂ ਲਾਇਆ, ਕਿਉਂਕਿ ਉੱਥੇ ਚਲੋ ਆਪਦੀਆਂ ਹਾਇਰ ਸਟੱਡੀਜ਼ ਵਾਸਤੇ ਯੂਨੀਵਰਸਿਟੀ ਗਿਆ। So he was very prominent in all the, I mean, student politics ਦੇ ਵਿੱਚ ਸਟੂਡੈਂਟ ਲੀਡਰ, ਇੱਕ ਮਤਲਬ ਕਿ ਸਟਾਰ ਸਟੂਡੈਂਟ ਲੀਡਰ ਕਹੂੰਗਾ ਮੈਂ, ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਕਈ ਉਹਦੇ 'ਚ ਦੱਸਿਆ ਹੈ ਵੀ ਜਿਵੇਂ 2014 ਤੋਂ ਪਹਿਲਾਂ ਵਿੱਕੀ ਨੇ ਸੋਪੂ ਦੇ ਨਾਲ ਕੰਮ ਕੀਤਾ। ਸੋਪੂ ਤੋਂ ਬਾਅਦ ਵਿੱਕੀ ਨੇ ਜਦੋਂ ਐਸਓਆਈ ਜੁਆਇਨ ਕੀਤੀ ਤੇ 2014 ਦੇ ਵਿੱਚ, ਤੇ 14 ਤੋਂ 15 ਦੇ ਵਿੱਚ ਐਸਓਆਈ ਨੇ ਇੱਕ ਭਾਰੀ ਜਿੱਤ ਪ੍ਰਾਪਤ ਕੀਤੀ 2015 ਦੇ ਵਿੱਚ, ਜਦੋਂ ਕਿ ਵਿੱਕੀ ਪ੍ਰਧਾਨ ਸੀਗਾ। ਸੋ ਉਦੋਂ ਬਾਅਦ 2019 ਦੇ ਵਿੱਚ ਦੁਬਾਰਾ ਫੇਰ ਇੱਕ ਐਜ਼ ਏ ਸਟੂਡੈਂਟ ਲੀਡਰ ਅੱਗੇ ਆ ਕੇ ਤੇ ਦੁਬਾਰਾ ਫੇਰ SOI ਨੂੰ ਸਟੈਬਲਿਸ਼ ਕਰਨ ਲਈ ਉਹਨੇ ਬਹੁਤ ਮਿਹਨਤ ਕੀਤੀ ਹੈ। ਸੋ ਇਸ ਕਰਕੇ he was very, I mean, I can say, I mean, I want to say ਕਿ ਉਹ he was a star leader ਜਿਹੜਾ ਸੀਗਾ ਇਹ ਸਟੂਡੈਂਟਸ ਦਾ ਸੀਗਾ। ਸੋ ਫਰਦਰ ਮੈਂ ਇਸ ਚੀਜ਼ ਦੇ ਉੱਤੇ ਇਹ ਕਹਿਣਾ ਚਾਹੂੰਗਾ ਵੀ ਉਦੋਂ ਬਾਅਦ ਜਿਵੇਂ ਜਿਵੇਂ ਸਾਡੇ ਨਾਲ ਅਨਫੋਰਚੂਨੇਟ ਇੱਕ ਜਿਹੜੀ ਘਟਨਾ ਹੋਈ ਹੈ ਆਪਣੇ 21 ਅਗਸਤ ਵਾਲੀ, ਉਦੋਂ ਬਾਅਦ ਚਲੋ ਅਸੀਂ ਜਿਹੜੀ ਹੈਗੀ ਹੈ ਫਾਊਂਡੇਸ਼ਨ ਸਟੈਬਲਿਸ਼ ਕਰ ਲਈ 2022 ਦੇ ਐਂਡ 'ਚ। ਤੇ 2022 ਦੇ ਐਂਡ ਤੋਂ ਉਦੋਂ ਬਾਅਦ ਅਸੀਂ ਜਿਹੜਾ ਵੀ ਸਾਡਾ ਕੰਮ ਸੀਗੇ ਫਾਊਂਡੇਸ਼ਨ ਦੇ ਵਿੱਚ ਅਸੀਂ ਜਿਵੇਂ ਵਿੱਕੀ ਦੀ ਸੋਚ ਸੀ ਸਪੋਰਟਸ ਨੂੰ ਲੈ ਕੇ, ਬੜਾ ਉਤਸ਼ਾਹਿਤ ਸੀਗਾ ਉਹ, because even he was a sportsman. So ਅਸੀਂ ਇਹ ਸੋਚਿਆ ਵੀ ਸਪੋਰਟਸ ਦੇ ਰਿਲੇਟਡ ਕੋਈ ਨਾ ਕੁਛ ਕੰਮ ਕੀਤਾ ਜਾਵੇ। ਉਹਦੇ ਵਿੱਚ ਅਸੀਂ ਕੀ ਕੀਤਾ ਕਿ ਜਿਵੇਂ ਆਪਣਾ ਕ੍ਰਿਕਟ ਟੂਰਨਾਮੈਂਟਸ ਅਸੀਂ ਕਰਵਾਏ ਯੂਨੀਵਰਸਿਟੀ ਦੇ ਵਿੱਚ, ਯੂਨੀਵਰਸਿਟੀ ਦੇ ਬਾਹਰ ਵੀ ਕਰਵਾਏ। ਫਿਰ ਉਹ ਤੋਂ ਬਾਅਦ ਜਿਵੇਂ ਕਬੱਡੀ ਕੱਪਸ ਹੈ, ਕਬੱਡੀ ਕੱਪਸ ਦੇ ਵਿੱਚ ਵੀ ਅਸੀਂ ਸ਼ਮੂਲੀਅਤ ਕੀਤੀ ਜਿੰਨੀ ਕੁ ਸਾਡੇ ਤੋਂ ਹੋ ਸਕਦੀ ਸੀ। ਜਿਵੇਂ ਕਿਸੇ ਸਪੋਰਟਸਮੈਨ ਨੂੰ ਕੋਈ ਲੋੜ ਹੁੰਦੀ ਸੀ ਕਿਸੇ ਵੀ ਤਰ੍ਹਾਂ ਦੀ, ਅਸੀਂ ਉਹਦੀ ਲੋੜ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਸੀ, ਉਹਨੂੰ ਸਪੋਰਟ ਕਰਨ ਦੀ ਕੋਸ਼ਿਸ਼ ਕਰਦੇ ਸੀ ਕਿ ਆਪਦਾ ਸਪੋਰਟਸ ਦੇ ਵਿੱਚ ਕੈਰੀਅਰ ਜਿਹੜਾ ਸਪੋਰਟਸਮੈਨ ਹੈ ਉਹ ਬਣਾਵੇ। ਜਿੰਨੀ ਕੁ ਹੈਲਪ ਸਾਡੇ ਤੋਂ, ਮੇਰੇ ਤੋਂ ਹੋ ਸਕਦੀ ਸੀ ਜਾਂ ਫਾਊਂਡੇਸ਼ਨ ਤੋਂ ਹੋ ਸਕਦੀ ਸੀ, ਅਸੀਂ ਕਰਦੇ ਸੀ। ਸੋ ਉਦੋਂ ਬਾਅਦ ਆਪਾਂ ਜੇ ਗੱਲ ਕਰੀਏ, ਜਿਵੇਂ ਕਿਸਾਨੀ ਅੰਦੋਲਨ ਦੇ ਵਿੱਚ ਵੀ ਵਿੱਕੀ ਦੀ ਬੜੀ ਸ਼ਮੂਲੀਅਤ ਸੀ। ਜਦੋਂ ਆਪਣਾ ਪਹਿਲਾਂ ਦਿੱਲੀ ਵਾਲਾ ਲੱਗਿਆ ਹੋਇਆ ਸੀਗਾ ਕਿਸਾਨੀ ਅੰਦੋਲਨ ਸੀਗਾ, ਉੱਥੇ ਕਾਫੀ ਇਹਨੇ ਕਾਫੀ ਟਾਈਮ ਲਾਇਆ ਸੀ, ਮੈਂ ਵੀ ਗਿਆ ਸੀ ਉਦੋਂ। ਉਸ ਕਰਕੇ ਅਸੀਂ ਜਦੋਂ ਉਦੋਂ ਬਾਅਦ ਵਿੱਕੀ ਦੇ ਜਾਣ ਤੋਂ ਬਾਅਦ ਜਦੋਂ ਧਰਨਾ ਲੱਗਿਆ ਸੀ, ਉਹਦੇ ਵਿੱਚ ਜਿਹੜਾ ਹੈਗਾ ਅਸੀਂ ਵੀ ਸ਼ਮੂਲੀਅਤ ਕੀਤੀ। Vicky Middukhera ਫਾਊਂਡੇਸ਼ਨ ਨੇ ਜੋ ਵੀ ਤਿਲ ਫੁੱਲ ਕਰ ਸਕਦੇ ਸੀ, ਖਾਣ ਪੀਣ ਦਾ ਜਿਹੜਾ ਸਮੱਗਰੀ ਸੀ ਜਾਂ ਕੁਝ ਵੀ ਦੇ ਸਕਦੇ ਸੀ, ਅਸੀਂ ਉਹ ਵੀ ਦਿੱਤੀਆਂ। ਫਿਰ ਮੈਂ ਸੋਚਦਾ ਵਿੱਕੀ ਦੀ ਸੋਚ ਸੀ ਵੀ ਹੈਲਪਫੁਲ ਨੇਚਰ ਸੀ ਉਹਦਾ, ਜਿਵੇਂ ਗਰੀਬ ਬੰਦਿਆਂ ਦਾ, ਜਿਵੇਂ ਕਿਸੇ ਕਿਸੇ ਰੇਹੜੀ ਵਾਲੇ ਨੇ ਟੱਕਰ ਜਾਣਾ ਜਾਂ ਕਿਸੇ ਨੇ ਵੀ ਟੱਕਰ ਜਾਣਾ, ਉਹਨੇ ਉਹਨੂੰ ਨੰਬਰ ਦੇ ਦੇਣਾ ਵੀ ਯਾਰ ਤੈਨੂੰ ਕਦੇ ਲੋੜ ਪੈ ਗਈ। ਜਿਵੇਂ ਸਾਡੇ 71 'ਚ ਹੀ ਰਹਿੰਦਾ ਸੀਗਾ, ਕਈ ਵਾਰੀ ਜਿਮ ਜੁਮ ਤੋਂ ਆਉਂਦਾ, ਉਹਨੇ ਰੁਕ ਜਾਣਾ ਕੇਲੇ ਵਾਲਿਆਂ ਕੋਲੇ, ਹਾਂ ਬਈ ਕੇਲੇ ਦਾ ਚੱਲ ਲੈ ਲੈਂਦੇ ਹਾਂ, ਖਾ ਲੈਂਦੇ ਹਾਂ। ਪਰ ਉਹ ਤੋਂ ਬਾਅਦ ਇਹ ਵੀ ਕਹਿੰਦਾ ਸੀ, ਆ ਮੇਰਾ ਫੋਨ ਨੰਬਰ ਹੈ, ਜੇ ਤੈਨੂੰ ਕਦੇ ਲੋੜ ਪਈ ਤਾਂ ਮੈਨੂੰ ਦੱਸ ਦੀ ਭਾਈ, ਤੈਨੂੰ ਕੋਈ ਤੰਗ ਤੁੰਗ ਕਰੇ ਜਾਂ ਕਿਵੇਂ ਹੁੰਦਾ ਹੀ ਹੈ ਜੀ, ਚਲੋ ਰੇਹੜੀ ਵਾਲੇ ਵਿਚਾਰੇ ਗਰੀਬ ਬੰਦੇ ਨੂੰ। ਉਵੇਂ ਅਸੀਂ ਉਹੀ ਚੀਜ਼ਾਂ ਸੋਚਦੇ ਹੋਏ, ਜਿਵੇਂ ਫਲੱਡ ਅਫੈਕਟਡ ਏਰੀਆ ਸੀਗੇ, ਜਦੋਂ ਰੀਸੈਂਟ ਜਿਹੜਾ ਪਿਛਲੇ 2-3 ਸਾਲ ਪਹਿਲਾਂ ਜਿਹੜਾ ਫਲੱਡ ਆਇਆ ਸੀਗਾ, ਉਹਦੇ 'ਚ ਪਿੱਛੇ ਜੇ ਇੱਕ ਚੱਪੜ ਚਿੜੀ ਦੇ ਵਿੱਚ ਛੱਤ ਡਿੱਗ ਪਈ ਸੀ ਗਰੀਬ ਘਰ ਦੇ ਉੱਤੇ, ਤੇ ਛੋਟੀ ਜਿਹੀ ਬੱਚੀ ਦੇ ਬੜੀਆਂ, ਮਤਲਬ ਕਿ ਮੈਂ ਕਹੂੰਗਾ ਵੀ ਬੜੀ ਹਾਰਡਸ਼ਿਪ ਦੇ ਵਿੱਚ ਛੋਟੀ ਜਿਹੀ ਬੱਚੀ ਟੱਪੀ, 6-7 ਸਾਲ ਦੀ ਸੀ, ਉਹਦੀਆਂ ਲੱਤਾਂ ਦੇ ਵਿੱਚ ਫ੍ਰੈਕਚਰ ਆ ਗਿਆ ਸੀਗਾ। ਸੋ ਅਸੀਂ ਜੋ ਸਾਡੇ ਤੋਂ ਹੋ ਸਕਦਾ ਸੀ ਤਿਲ ਫੁੱਲ, ਮੈਂ ਇਹ ਤਾਂ ਨਹੀਂ ਕਹੂੰਗਾ ਵੀ ਅਸੀਂ ਬਹੁਤ ਕੁਝ ਕਰਤਾ, ਪਰ ਜਿੰਨਾ ਕੁ ਸਾਡੇ ਤੋਂ ਪਰਮਾਤਮਾ ਨੇ ਸਾਡੇ ਤੋਂ ਸੇਵਾ ਲਈ, ਸਾਡੇ ਸਕਸ਼ਮ ਕੀਤਾ, ਅਸੀਂ ਉੱਥੇ ਜਾ ਕੇ ਉਸ ਬੱਚੀ ਦੀ ਹੈਲਪ ਕੀਤੀ। ਅਤੇ ਚਲੋ ਉਹ ਤੋਂ ਬਾਅਦ ਉਹਨਾਂ ਦੇ ਜਿਹੜੇ ਉਹ ਤੁਹਾਨੂੰ ਮੈਂ ਫੋਟੋਆਂ ਵੀ ਸ਼ੇਅਰ ਕਰੂੰਗਾ ਥੋੜ੍ਹੇ ਚਿਰ ਤਾਈਂ, ਜਾਂ ਤੁਹਾਨੂੰ ਮੈਂ ਪਰਸਨਲ ਦੇ ਦੂੰਗਾ। ਉਹ ਤੋਂ ਬਾਅਦ ਕੀ ਹੈ ਕਿ ਉਹਨਾਂ ਦੀਆਂ ਜਿਹੜੀਆਂ ਛੱਤਾਂ ਸੀਗੀਆਂ, ਛੱਤਾਂ ਪਾਉਣ ਵਾਸਤੇ ਚਲੋ ਅਸੀਂ ਜੋ ਵੀ ਸਾਡੇ ਤੋਂ ਹੋ ਸਕਿਆ ਸੀ ਉਹਦੇ ਵਿੱਚ ਤਿਲ ਫੁੱਲ ਅਸੀਂ ਆਪਦਾ ਐਡ ਅਪ ਕੀਤਾ। ਉਹ ਤੋਂ ਬਾਅਦ ਜਿਵੇਂ ਮੈਡੀਕਲ ਲਾਈਨ ਨੂੰ ਲੈ ਕੇ ਮੈਂ ਕਈ ਵਾਰੀ ਹੁਣ ਸੋਚਦਾ ਵੀ ਜਿਵੇਂ PGI ਦੇ ਵਿੱਚ ਵੀ ਜਦੋਂ ਕੋਈ ਪੇਸ਼ੈਂਟ ਸਾਡੇ ਪਿੰਡਾਂ ਵਣੀਓ ਆ ਜਾਂਦਾ, ਅਤੇ ਵਿੱਕੀ ਦੀ ਆਦਤ ਸੀਗੀ ਕਿ ਜਾ ਕੇ ਉਹਨੂੰ ਨਾਲ ਜਾ ਕੇ ਐਡਮਿਟ ਕਰਾਉਣਾ ਜਾਂ ਉਹਨੂੰ ਕਮਰਾ ਦਵਾ ਦੇਣਾ ਜਾਂ ਕੋਈ, ਕਿਉਂਕਿ ਘੱਟ ਤੋਂ ਘੱਟ ਮੈਨੂੰ 10 ਤੋਂ 15 ਲੋਕ ਜਿਹੜੇ ਮੇਰੇ ਏਰੀਏ ਦੇ ਮਿਲੇ ਵੀ ਬਾਈ ਸਾਡੇ ਮਾਤਾ ਜੀ ਬਿਮਾਰ ਹੋ ਗਏ ਸੀਗੇ ਅਤੇ ਸਾਨੂੰ ਤਾਂ ਵਿੱਕੀ ਬਾਈ ਨੇ ਉੱਥੇ ਬੜਾ ਹੈਲਪ ਕੀਤਾ। ਸੋ ਉਹਦੀ ਸੋਚ ਸੀਗੀ ਵਿੱਕੀ ਦੀ ਇਹ ਵੀ ਜਿਹੜਾ ਪੇਸ਼ੈਂਟ ਹੈ, ਜਿਹੜਾ ਬਿਮਾਰ ਬੰਦਾ ਆਉਂਦਾ, ਉਹਨੂੰ ਹੈਲਪ ਦੀ ਸਭ ਤੋਂ ਵੱਡੀ ਲੋੜ ਹੁੰਦੀ ਹੈ। ਉਹਨੂੰ ਤਾਂ ਜੇ ਥੋੜ੍ਹਾ ਜਿਹਾ ਇੱਕ PGI ਦੀ ਇੱਕ ਲਾਈਨ ਵੀ ਤੁਸੀਂ ਕੱਟ ਕਰਾ ਕੇ ਅੱਗੇ ਕਰਤਾ ਜਾਂ PGI 'ਚ ਥੋੜ੍ਹਾ ਜਿਹਾ ਵੀ ਹੈਲਪ ਹੋ ਗਿਆ, ਤਾਂ ਉਹ ਸਮਝਦਾ ਸੀਗਾ ਵੀ ਬਹੁਤ ਵੱਡੀ ਗੱਲ ਹੈ। ਸੋ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਅਸੀਂ ਮੈਡੀਕਲ ਕੈਂਪਸ ਔਰਗਨਾਈਜ਼ ਕੀਤੇ Vicky Middukhera ਫਾਊਂਡੇਸ਼ਨ ਬਣੀਓ, ਜਿਹੜੇ ਕਿ ਜਿਵੇਂ ਪਹਿਲਾਂ ਤਾਂ ਅਸੀਂ ਬਲੱਡ ਡੋਨੇਸ਼ਨ ਕੈਂਪ ਲਾਏ, ਬਲੱਡ ਡੋਨੇਸ਼ਨ ਕੈਂਪ ਤੋਂ ਬਾਅਦ ਮੈਡੀਕਲ ਕੈਂਪਸ ਲਾਏ, ਜਿਹਦੇ 'ਚ ਕੀ ਅੱਖਾਂ ਦਾ, ਔਰਥੋ ਦੇ ਡਾਕਟਰਸ ਅਸੀਂ ਬਿਠਾਏ ਅਤੇ ਜਿਹੜੀਆਂ ਫਰੀ ਆਪਣੀਆਂ ਜਿਹੜੀਆਂ ਆਪਣੇ ਸਪੈਕਸ ਹੈਗੀਆਂ ਉਹ ਵੰਡੀਆਂ। ਸੋ ਇਸ ਕਰਕੇ ਰੀਸੈਂਟ ਅਸੀਂ ਇੱਕ ਜਿਹੜਾ ਮੈਡੀਕਲ ਕੈਂਪ ਹੈ ਉਹ ਅਸੀਂ ਸਰਬੱਤ ਦਾ ਭਲਾ ਜਿਹੜੀ ਔਰਗਨਾਈਜੇਸ਼ਨ ਹੈ, ਕਾਫੀ ਰਿਨਾਊਂਡ ਅਤੇ ਕਾਫੀ ਵੈਲ ਨੋਨ ਔਰਗਨਾਈਜੇਸ਼ਨ ਹੈ ਸਰਬੱਤ ਦਾ ਭਲਾ, ਅਸੀਂ ਉਹਦੇ ਨਾਲ ਕੋਲੈਬੋਰੇਸ਼ਨ ਦੇ ਵਿੱਚ ਇੱਕ ਨੌ ਆਪਣੇ ਅੰਬ ਸਾਹਿਬ ਆਪਣਾ ਇੱਕ ਮੈਡੀਕਲ ਕੈਂਪ ਔਰਗਨਾਈਜ਼ ਕੀਤਾ ਸੀ ਅਤੇ ਉਹਦੇ 'ਚ ਬਹੁਤ ਵਧੀਆ ਮਤਲਬ ਕਿ ਚੰਗੇ ਪੱਧਰ ਦੇ ਉੱਤੇ ਸਾਡਾ ਇਕੱਠ ਹੋਇਆ ਸੀ, ਚੰਗੇ ਪੱਧਰ ਦੇ ਉੱਤੇ ਪੇਸ਼ੈਂਟ ਆਏ ਸੀ। ਸੋ ਐਂ ਕਰਦੇ ਕਰਦੇ ਅਸੀਂ ਤਕਰੀਬਨ ਹਰ ਫੀਲਡ ਦੇ ਵਿੱਚ ਜਿੱਥੇ ਸਾਨੂੰ ਲੱਗਦਾ ਵੀ ਜਿੱਥੇ ਲੋੜ ਹੈ ਕਿਸੇ ਬੰਦੇ ਨੂੰ ਜਾਂ ਕਿਸੇ ਗਰੀਬ ਨੂੰ ਲੋੜ ਹੈ ਜਾਂ ਕੋਈ ਹੋਰ ਅਸੀਂ ਕਿਸੇ ਵੀ ਚੀਜ਼ ਦੇ ਉੱਤੇ ਹੈਲਪ ਕਰ ਸਕਦੇ ਹਾਂ, ਅਸੀਂ ਉੱਥੇ ਜਾ ਕੇ Vicky Middukhera ਫਾਊਂਡੇਸ਼ਨ ਹੈ ਜਿਹੜੀ ਉਹ ਕਰਦੀ ਹੈ। ਸੋ ਹੁਣ ਜਿਵੇਂ ਅਸੀਂ 2022 ਤੋਂ ਲੈ ਕੇ Vicky Middukhera ਫਾਊਂਡੇਸ਼ਨ ਤੱਕ ਰੈਗੂਲਰ ਕੰਮ ਕਰਦੀ ਆ ਰਹੀ ਹੈ, ਅਤੇ ਰੀਸੈਂਟ ਲਾਸਟ ਈਅਰ 2024 ਦੇ ਵਿੱਚ 26 ਜੁਲਾਈ ਨੂੰ ਵਿੱਕੀ ਦਾ ਜਨਮ ਦਿਨ ਹੁੰਦਾ ਹੈ, ਅਤੇ ਮੈਂ ਆਪਦੇ ਛੋਟੇ ਭਰਾ ਦੀ ਜਿਹੜੀ ਲੈਗੇਸੀ ਹੈ ਅਤੇ ਉਹਦੀ ਸੋਚ ਨੂੰ ਅੱਗੇ ਵਧਾਉਣ ਵਾਸਤੇ ਅਸੀਂ 2024 ਦੇ ਵਿੱਚ ਇੱਕ, ਜਿਵੇਂ ਮੈਂ ਪਹਿਲਾਂ ਤੁਕ ਬੋਲੀ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਮਾਤਾ ਜਿਹੜੀ ਹੈਗੀ ਸਾਡੀ ਧਰਤੀ ਹੈ, ਧਰਤੀ ਦੀ ਮਾਤਾ ਨੂੰ ਬਚਾਉਣ ਵਾਸਤੇ ਸਾਨੂੰ ਜਿਹੜਾ ਐਨਵਾਇਰਮੈਂਟ ਹੈ ਉਸ ਦੀ ਸੰਭਾਲ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਅਤੇ ਉਹ ਸਿਰਫ ਇੱਕੋ ਇੱਕ ਤਰੀਕੇ ਨਾਲ ਹੋ ਸਕਦੀ ਹੈ ਜਿਹੜੀ ਆਪਣਾ ਪਲਾਂਟੇਸ਼ਨ ਹੈ, ਟਰੀ ਪਲਾਂਟੇਸ਼ਨ। ਤੇ ਸੋ ਅਸੀਂ ਇਸ ਚੀਜ਼ ਨੂੰ ਸਾਰਿਆਂ ਨੇ ਜਦੋਂ ਅਸੀਂ ਰਾਏ ਕੀਤੀ ਤੇ ਰਾਏ ਕਰਕੇ ਤੇ ਫਿਰ ਅਸੀਂ ਸੋਚ ਇਹੀ ਸਾਰਿਆਂ ਨੇ ਡਿਸਾਈਡ ਕੀਤਾ ਕਿ ਅਸੀਂ ਪਲਾਂਟੇਸ਼ਨ ਡਰਾਈਵ ਹੈ ਜਿਹੜੀ ਉਹ ਚਲਾਈ ਜਾਵੇ। ਲਾਸਟ ਈਅਰ 2024 ਦੇ ਵਿੱਚ 26 ਜੁਲਾਈ 2024 ਨੂੰ ਵਿੱਕੀ ਦਾ ਜਨਮ ਦਿਨ ਸੀ। ਅਸੀਂ ਉਦੋਂ ਇਹ ਲਾਸਟ ਈਅਰ ਮੁਹਿੰਮ ਚਲਾਈ ਤੇ ਤਕਰੀਬਨ ਤਕਰੀਬਨ ਮੈਂ ਕਹਿਣਾ ਚਾਹੂੰਗਾ ਵੀ ਪੰਜਾਬ ਦਾ ਕੋਈ ਵੀ ਇਹੋ ਜਿਹਾ ਹਲਕਾ ਨਹੀਂ ਰਿਹਾ ਜਿੱਥੇ ਅਸੀਂ ਪਲਾਂਟੇਸ਼ਨ ਨਹੀਂ ਕਰਾਈ, because Vicky ਦੀ ਜਿਹੜੀ ਕਨੈਕਟੀਵਿਟੀ ਸੀਗੀ, ਉਸ ਨੂੰ ਸਾਰੀ ਨੂੰ ਅਸੀਂ ਰੀਨਿਊ ਕੀਤਾ। ਪਹਿਲਾਂ ਤਾਂ ਜਿਹੜੇ ਉਹਦੇ ਫਰੈਂਡ ਸਰਕਲ ਦੇ ਸਾਰੇ ਸਰਕਲ ਸੀਗਾ, ਫਰੈਂਡ ਸਰਕਲ ਸੀ, ਉਹਦੇ ਨਾਲ ਕਨੈਕਟੀਵਿਟੀ ਕੀਤੀ। ਕਨੈਕਟੀਵਿਟੀ ਕਰਕੇ ਫਿਰ ਅਸੀਂ ਇਸ ਮੁਹਿੰਮ ਨੂੰ ਚਲਾਇਆ ਤੇ ਜਦੋਂ ਇਸ ਮੁਹਿੰਮ ਨੂੰ ਚਲਾਇਆ ਤਾਂ ਬੜਾ ਵਧੀਆ ਰਿਸਪੌਂਸ ਮਿਲਿਆ। ਕਈਆਂ ਨੂੰ ਤਾਂ ਮੈਂ ਕਨੈਕਟ ਕਰ ਕਰ ਸਕਿਆ, ਬਟ ਜਿਨ੍ਹਾਂ ਨੂੰ ਮੈਂ ਨਹੀਂ ਕਨੈਕਟ ਕਰ ਸਕਿਆ, ਉਹਨਾਂ ਨੇ ਵੀ ਆਪ ਮੁਹਾਰੇ ਸਾਨੂੰ ਆਪ ਕਨੈਕਟ ਕੀਤਾ, ਕੰਟੈਕਟ ਕੀਤਾ ਤੇ ਆਪ ਹੀ ਪਲਾਂਟੇਸ਼ਨ ਡਰਾਈਵ ਦਾ ਹਿੱਸਾ ਬਣੇ। ਸੋ ਮੈਂ ਇਹ ਕਹੂੰਗਾ ਵੀ ਜਿਵੇਂ 2024 ਚ ਅਸੀਂ ਤਕਰੀਬਨ ਸਾਰੇ ਜ਼ਿਲ੍ਹੇ ਅਸੀਂ ਕਵਰ ਕਰਤੇ ਸੀ ਪੰਜਾਬ ਦੇ ਵਿੱਚ ਤੇ ਪੰਜਾਬ ਤੋਂ ਬਾਹਰ ਹਰਿਆਣਾ, ਹਿਮਾਚਲ, ਜਿਵੇਂ ਸ਼ਿਮਲਾ ਜਾਂ ਰੋਹੜੂ ਰਾੜੂ, ਉੱਧਰੋਂ ਸਾਰੇ ਸਾਨੂੰ ਵੀਡੀਓਜ਼ ਤਕਰੀਬਨ ਸਾਨੂੰ ਜਿੱਥੋਂ ਵੀ ਜਿੱਥੇ ਵੀ ਜਿਹੜਾ ਬੰਦਾ ਪਲਾਂਟੇਸ਼ਨ ਕਰਦਾ ਸੀ, ਉਹ ਵੀਡੀਓ ਸਾਨੂੰ ਸ਼ੇਅਰ ਕਰਦਾ ਸੀਗਾ ਤੇ ਬੜੀਆਂ ਵੀਡੀਓਜ਼ ਆਈ। ਫਿਰ ਜੇ ਯੂਪੀ ਦੇ ਵਿੱਚੋਂ ਬਹੁਤ ਵੀਡੀਓਜ਼ ਆਈਆਂ ਤੇ ਜੰਮੂ ਦੇ ਵਿੱਚੋਂ ਬਹੁਤ ਵੀਡੀਓਜ਼ ਆਈਆਂ, ਹਾਂ, ਰਾਜਸਥਾਨ 'ਚੋਂ ਬਹੁਤ ਵੀਡੀਓ। ਸੋ ਮੈਂ ਕਹਿਣਾ ਚਾਹੂੰਗਾ ਵੀ ਤਕਰੀਬਨ ਆਪਣੇ ਪੰਜਾਬ ਦੇ ਆਸੇ-ਪਾਸੇ ਜਿਹੜੀਆਂ ਸਟੇਟਸ ਸੀਗੀਆਂ ਸਾਰੀਆਂ, ਜਿੱਥੇ ਜਿੱਥੇ ਵਿੱਕੀ ਦੀ ਕਨੈਕਟੀਵਿਟੀ ਸੀ, ਵਿੱਕੀ ਦਾ ਸਰਕਲ ਸੀਗਾ, ਉੱਥੋਂ ਉੱਥੋਂ ਸਾਰਿਆਂ ਨੇ ਪਲਾਂਟੇਸ਼ਨ ਕੀਤੀ ਤੇ ਤਕਰੀਬਨ ਤਕਰੀਬਨ ਲਾਸਟ ਈਅਰ ਅਸੀਂ 15,000 ਪਲੱਸ ਬੂਟਾ ਜਿਹੜਾ Vicky Middukhera ਫਾਊਂਡੇਸ਼ਨ ਬਣੀ ਉਹ ਵਿੱਕੀ ਦੇ ਜਨਮ ਦਿਨ ਦੇ ਉੱਤੇ 26 ਜੁਲਾਈ 2024 ਨੂੰ ਅਸੀਂ ਪਲਾਂਟ ਕੀਤਾ ਸੀਗਾ। ਉਹ ਤਕਰੀਬਨ ਮੇਰੇ ਕੋਲੇ ਸਾਰੀਆਂ ਫੋਟੋਜ਼ ਤੇ ਰਿਕਾਰਡ ਪਿਆ, ਮੈਂ ਤਕਰੀਬਨ ਤੁਹਾਨੂੰ ਵੀ ਆਪਣਾ ਸ਼ੇਅਰ ਕਰੂੰਗਾ। ਸੋ ਮੈਂ ਇਹ ਸੋਚਦਾ ਵੀ ਜਿਹੜਾ 15 ਤੋਂ 15,000 ਪਲੱਸ ਬੂਟਾ ਲਾਇਆ ਤੇ ਜੇ ਮੈਂ ਇਹ ਕਹਿੰਦਾ ਵੀ 25% ਵੀ ਉਹਦੇ ਚੋਂ ਬਹਾਲ ਹੋ ਜੇ, ਜੇ 25% ਵੀ ਮੈਂ ਕਹਿੰਦਾ ਵੀ ਮੈਂ ਜਿਹੜੇ ਬੂਟੇ ਹੈਗੇ ਉਹਨਾਂ ਨੂੰ ਸਕਸੈਸਫੁਲ ਕਰ ਗਿਆ, ਚਲਾ ਗਿਆ, ਤੇ ਮੈਂ ਇੱਕ ਇਹ ਸੋਚੂੰਗਾ Vicky Middukhera ਫਾਊਂਡੇਸ਼ਨ ਦੀ ਜਿਹੜੀ ਇਹ ਉਪਰਾਲਾ ਸੀਗਾ ਤੇ ਕਾਮਯਾਬ ਹੋਇਆ, ਵੀ ਅਸੀਂ ਆਪਦੇ ਮਿਸ਼ਨ ਦੇ ਵਿੱਚ ਕਾਮਯਾਬ ਹੋ ਗਏ, because ਰੁੱਖ ਤਾਂ ਇੱਕ ਹੀ ਬਹੁਤ ਹੁੰਦਾ ਤੇ ਜੇ ਆਪਾਂ 15,000 ਚੋਂ 20% ਕਰ ਗਏ ਤੇ ਬਹੁਤ ਵੱਡੀ, ਮੈਂ ਸੋਚੂੰਗਾ ਵੀ ਬਹੁਤ ਵੱਡੀ ਅਚੀਵਮੈਂਟ ਹੈ। ਸੋ ਇਸੇ ਤਰ੍ਹਾਂ ਅਸੀਂ ਉਹ ਸਾਰੇ ਜਿੰਨੇ ਜਿੰਨੇ ਵੀ ਵੋਲੰਟੀਅਰਸ ਉਦੋਂ ਜੁੜੇ ਸੀ ਸਾਡੇ ਨਾਲ 2024 ਚ, ਉਹ ਐਤਕੀ 2025 26 ਜੁਲਾਈ, ਜਿਹੜੀ ਅੱਜ 21 ਤਰੀਕ ਹੋ ਗਈ ਤੇ 26 ਨੂੰ ਵਿੱਕੀ ਦਾ ਜਨਮ ਦਿਨ ਹੈ, ਅਸੀਂ ਦੁਬਾਰਾ ਫੇਰ ਉਹਨਾਂ ਸਾਰੇ ਜਿਹੜੇ ਵੋਲੰਟੀਅਰਸ ਹੈਗੇ ਆ, ਜਿਵੇਂ 15-20 ਹਜ਼ਾਰ ਸਾਡੇ ਨਾਲ ਬੰਦਾ ਜੁੜਿਆ ਹੋਇਆ ਵਿੱਕੀ ਦੇ ਨਾਲ ਸਹਿਚਾਰ ਰੱਖਦਾ ਸੀਗਾ, ਉਹ ਸਾਰਿਆਂ ਨੂੰ ਦੁਬਾਰਾ ਫੇਰ ਅਸੀਂ ਇੱਕ ਵਾਰੀ ਰੀਨਿਊ ਕੀਤਾ, ਸਾਰਿਆਂ ਨੂੰ ਐਕਟੀਵੇਟ ਕੀਤਾ। ਐਕਟੀਵੇਟ ਕਰਕੇ ਤੇ ਅਸੀਂ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਹੈਗਾ ਕਿ ਇਹ ਮੁਹਿੰਮ ਨੂੰ ਅਸੀਂ ਚਲਾ ਰਹੇ ਹਾਂ। ਸੋ ਐਤਕੀ ਸਾਡਾ ਇਹ ਟਾਰਗੇਟ ਹੈ ਵੀ ਤਕਰੀਬਨ ਤਕਰੀਬਨ ਮੈਂ 70 ਤੋਂ 75 ਹਜ਼ਾਰ ਜਿਹੜਾ ਹੈਗਾ ਟਰੀ ਪਲਾਂਟੇਸ਼ਨ 26 ਜੁਲਾਈ ਨੂੰ 2025 ਨੂੰ ਤਕਰੀਬਨ ਮੈਂ ਕਹਿੰਦਾ 70 ਤੋਂ 75 ਹਜ਼ਾਰ ਪਲਾਂਟੇਸ਼ਨ ਹੈ ਜਿਹੜੀ ਐਤਕੀ ਅਸੀਂ ਕਰਨ ਦਾ ਟਾਰਗੇਟ ਰੱਖਦੇ ਹਾਂ। ਸੋ ਪ੍ਰਮਾਤਮਾ ਨੇ ਚਾਹਿਆ, ਜੇ ਪ੍ਰਮਾਤਮਾ ਨੇ ਸਾਥ ਦਿੱਤਾ ਤੇ ਉਹਦੇ ਜਿਹੜੇ ਫਰੈਂਡ ਸਰਕਲ ਹੈ, ਉਹ ਸਾਰਿਆਂ ਨੇ ਸਾਥ ਦਿੱਤਾ ਤੇ ਅਸੀਂ ਆਉਣ ਵਾਲੇ ਸਾਲਾਂ 'ਚ ਇਸ ਚੀਜ਼ ਨੂੰ ਹੋਰ ਵੀ ਵੱਡਾ ਕਰ ਲਾਂਗੇ। Because ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਜਿਵੇਂ ਕਿ ਜਿਹੜਾ ਆਪਾਂ ਡੈਂਸਡ ਫੋਰੈਸਟ ਹੈ ਪੰਜਾਬ ਦੀ, ਜਿਹੜੀ ਰੇਸ਼ੋ ਹੈ, ਜੇ ਆਂਕੜੇ ਦੇਖੇ ਜਾਣ ਤੇ ਇਹ ਡੈਂਸਡ ਫੋਰੈਸਟ ਦੀ ਹੈਗੀ ਹੈ ਸਿਰਫ 3 ਪੁਆਇੰਟ ਤੇ 60% ਹੈ, ਜਿਹੜੀ ਕਿ 2021 ਦੇ ਵਿੱਚ, ਸੌਰੀ, 2001 ਦੇ ਵਿੱਚ ਤਕਰੀਬਨ ਤਕਰੀਬਨ 4.90 ਸੀਗੀ। ਸੋ ਤਕਰੀਬਨ ਮੈਂ ਇਹ ਸੋਚ ਰਿਹਾ ਵੀ 5-4 ਸਾਲਾਂ 'ਚ ਇਹ ਜਿਹੜੀ ਹੈ ਡਿਕਰੀਜ਼ ਹੁੰਦੀ ਆਉਂਦੀ ਹੈ, ਜਿਹੜੀ ਰੇਸ਼ੋ ਹੈ ਡੈਂਸਡ ਫੋਰੈਸਟ ਦੀ, ਜਿਹੜੀ ਪਲਾਂਟੇਸ਼ਨ ਟਰੀਜ਼ ਦੀ ਹੈ, ਤਕਰੀਬਨ ਆਏ ਸਾਲ ਡਿਕਰੀਜ਼ ਹੁੰਦੀ ਹੈ ਇਨਕਰੀਜ਼ ਹੋਣ ਦੀ ਜਗ੍ਹਾ ਤੇ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਾਰੇ ਪ੍ਰੈਸ ਦੇ ਰਿਕੁਐਸਟ ਕਰਦਾ ਤੇ ਮੈਂ ਸਾਰਿਆਂ ਨੂੰ, ਵਿੱਕੀ ਦੇ ਸਰਕਲ ਵਾਲਿਆਂ ਨੂੰ ਰਿਕੁਐਸਟ ਕਰਦਾ ਤੇ ਹੋਰ ਵੀ ਮੈਂ ਸਾਰੀ ਆਵਾਮ ਨੂੰ, ਸਾਰੇ ਪਬਲਿਕ ਨੂੰ, ਇਹ ਸਾਰੇ ਭਰਾਵਾਂ ਨੂੰ ਇਹ ਰਿਕੁਐਸਟ ਕਰਦਾ ਵੀ ਪਲਾਂਟੇਸ਼ਨ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। Because reason ਕੀ ਹੈ ਵੀ ਜੇ ਆਪਾਂ we are true to our future generations, ਜਿਹੜੀਆਂ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਹੈ, ਆਪਾਂ ਨੂੰ ਐਜ਼ ਏ ਟਰੂ ਲੀਡਰ ਮੈਂ ਇਹ ਸੋਚਦਾ ਵੀ ਜਿਹੜਾ ਲੀਡਰ ਹੁੰਦਾ ਉਹ ਆਪਦੀਆਂ ਅਗਲੀਆਂ ਜਨਰੇਸ਼ਨਸ ਦਾ ਸੋਚਦਾ ਹੈ। ਜਿਹੜਾ ਇੱਕ ਪੋਲੀਟੀਸ਼ਨ ਹੁੰਦਾ ਹੈ, ਪੋਲੀਟੀਸ਼ਨ ਅਗਲੇ ਇਲੈਕਸ਼ਨ ਦਾ ਸੋਚਦਾ ਹੁੰਦਾ, next year the. So as a leader ਮੈਂ ਇਹ ਸੋਚੂੰਗਾ, ਮੇਰੀ ਸੋਚ ਇਹ ਹੈ ਵੀ ਆਉਣ ਵਾਲੀਆਂ ਜਨਰੇਸ਼ਨਸ ਲਈ ਜ਼ਿਆਦਾ ਕੰਮ ਕੀਤਾ ਜਾਵੇ ਰਾਦਰ ਕਿ ਰੋਜ਼ਮੱਰਾ ਦੇ ਜਿਹੜੇ ਇਹ ਕੰਮ ਹੈ ਉਹਨਾਂ ਲਈ। ਕਿਉਂਕਿ ਜੇ ਅੱਜ ਇੱਕ ਆਪਾਂ ਰੁੱਖ ਲਾਵਾਂਗੇ ਤੇ ਪੰਜਾਬ ਨੂੰ ਬਚਾਵਾਂਗੇ, ਪੰਜਾਬ ਹਰਿਆ ਭਰਾ ਹੋਊਗਾ, ਮਦਰਲੈਂਡ ਜਿਹੜੀ ਸਾਡੀ ਹੈਗੀ, ਮਦਰ ਅਰਥ ਹੈ, ਜੇ ਉਹ ਹਰੀ ਭਰੀ ਹੋਊਗੀ ਤੇ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਦੀ, ਸਾਡੇ ਪੜਪੋਤੇ ਪੋਤਿਆਂ ਦੀ ਜਿਹੜਾ ਹੈਗੀ ਹੈ ਸਮਾਂ, ਉਹ ਮੇਰੇ ਹਿਸਾਬ 'ਚ ਜ਼ਿਆਦਾ ਵਧੀਆ ਹੋਊਗਾ। Because ਜੇ ਇਸੇ ਤਰ੍ਹਾਂ ਟੀ ਪਲਾਂਟੇਸ਼ਨ ਹੈ ਜਿਹੜੀ ਘਟਦੀ ਗਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਵੀ ਇੱਥੇ ਰਾਜਸਥਾਨ ਨਾਲੋਂ ਬੁਰਾ ਹਾਲ ਹੋ ਜਾਣਾ। Because ਪਾਣੀ ਜੇ ਆਉਂਦਾ, ਜੇ ਅੱਜ ਮੀਂਹ ਪਈ ਜਾਂਦਾ, ਅੱਜ ਜਿਵੇਂ ਹੁਣ ਤੁਸੀਂ ਦੇਖਿਆ ਹੀ ਹੈ ਕਿੰਨਾ ਮੀਂਹ ਹੈ। ਮੀਂਹ ਹੈ, ਮੀਂਹ ਕਿਉਂ ਹੈ? ਮੀਂਹ ਆਉਂਦਾ ਦਰਖਤਾਂ ਕਰਕੇ। ਇਹੀ ਮੀਂਹ ਰਾਜਸਥਾਨ 'ਚ ਨਹੀਂ ਆਉਂਦਾ। ਜੇ ਅੱਜ ਮੈਂ ਤੜਕੇ ਮੁਕਤਸਰ ਤੋਂ ਚੱਲ ਕੇ, ਮਿੱਡੂ ਖੇੜੋਂ ਚੱਲ ਕੇ ਮੈਂ ਅੱਜ ਇੱਥੇ ਪਹੁੰਚਿਆ ਤੇ ਮਿੱਡੂ ਖੇੜੇ ਸਾਡੇ ਮੀਂਹ ਹੈ ਨਹੀਂ ਸੀ। Because ਜਿਹੜੀ ਆਪਣੇ ਫੋਰੈਸਟ ਦੀ ਹੈਗੀ ਆ, ਉਹ ਚੰਡੀਗੜ੍ਹ ਨਾਲੋਂ ਮੁਕਤਸਰ ਏਰੀਏ ਦੀ ਬਹੁਤ ਘੱਟ ਹੈ ਟਰੀ ਪਲਾਂਟੇਸ਼ਨ ਹੈ ਜਿਹੜੀ। ਸੋ ਇਹ ਜਿਵੇਂ ਜਿਵੇਂ ਆਪਾਂ ਪਰੇ ਨੂੰ ਤੁਰੇ ਜਾਂਦੇ ਹਾਂ, ਦੂਰ ਹੁੰਦੇ ਜਾਂਦੇ ਹਾਂ ਸ਼ਿਵਾਲਿਕ ਹਿਲਸ ਤੋਂ ਜਾਂ ਇਹਨਾਂ ਆਪਣੇ ਚੰਡੀਗੜ੍ਹ ਤੋਂ, ਉਵੇਂ ਉਵੇਂ ਜਿਹੜੀ ਹੈਗੀ ਟਰੀ ਪਲਾਂਟੇਸ਼ਨ ਆ ਉਹ ਘਟਦੀ ਜਾਂਦੀ ਹੈ ਅਤੇ ਜਿਹੜਾ ਐਟਮੋਸਫੀਅਰ ਹੈ, ਜਿਹੜਾ ਟੈਂਪਰੇਚਰ ਹੈ ਜਾਂ ਰੇਨ ਜਿਹੜੀ ਆਪਣੀ ਹੈਗਾ ਕੈਪੈਸਿਟੀ ਹੈ, ਉਹ ਘਟਦੀ ਜਾਂਦੀ ਹੈ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ, ਵਿੱਕੀ ਦੇ ਸਰਕਲ ਵਾਲਿਆਂ ਨੂੰ, ਵੈਸੇ ਵੀ ਮੈਂ ਆਮ ਪਬਲਿਕ ਨੂੰ ਵੀ ਇਹ ਰਿਕੁਐਸਟ ਕਰੂੰਗਾ ਵੀ ਸਾਨੂੰ Vicky Middukhera ਫਾਊਂਡੇਸ਼ਨ ਨੂੰ ਜੁਆਇਨ ਕਰਨ 26 ਤਰੀਕ ਨੂੰ ਤੇ ਵੱਧ ਤੋਂ ਵੱਧ ਪਲਾਂਟੇਸ਼ਨ ਕਰਨ, ਕਿਉਂਕਿ ਇੱਕ ਜੇ ਪਲਾਂਟ ਵੀ ਲਾਉਣੇ ਆ, it can change the entire system. ਇੱਕ ਪਲਾਂਟ ਲਾਉਣੇ ਆ, ਆਉਣ ਵਾਲਾ ਫਿਊਚਰ ਆਪਣਾ ਬਦਲ ਸਕਦਾ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਵੀ 26 ਤਰੀਕ ਨੂੰ ਸਾਨੂੰ ਜੁਆਇਨ ਕਰਨ, ਜੁਆਇਨ ਕਰਕੇ ਤੇ ਇਸ ਮੁਹਿੰਮ ਦਾ ਹਿੱਸਾ ਬਣਨ, Vicky Middukhera ਫਾਊਂਡੇਸ਼ਨ ਦਾ ਹਿੱਸਾ ਬਣਨ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰ, ਨਸ਼ੇ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਕੰਮ ਕਰ ਰਹੇ ਹੋ? ਕਿਉਂਕਿ ਪਹਿਲਾਂ ਵੀ ਤੁਸੀਂ ਅਵੇਅਰਨੈਸ ਕੈਂਪੇਨ ਲਾਏ ਹੈ ਤੇ ਯੂਥ ਨੂੰ ਨਾਲ ਜੋੜ ਕੇ ਤੁਸੀਂ ਜਿਹੜਾ ਟਰਸਟ ਹੈ ਤੁਹਾਡਾ, ਫਾਊਂਡੇਸ਼ਨ ਹੈ, ਉਸ ਨੂੰ ਲੈ ਕੇ, ਨਸ਼ੇ ਨੂੰ ਲੈ ਕੇ ਵੀ, ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਤਾਂ ਇੱਕ ਮੁੱਦਾ ਹੈ ਹੀ ਹੈ।
ਬਿਲਕੁਲ, ਮੈਂ ਕਹਿਣਾ ਚਾਹੂੰਗਾ ਜੀ, ਸੌਰੀ, ਮੈਂ ਇੱਥੋਂ ਨਸ਼ੇ ਵਾਲਾ ਜਿਹੜਾ ਉਹ ਹੈਗਾ ਮਿਸ ਹੋ ਗਿਆ। ਮੈਂ ਤੁਹਾਨੂੰ ਵੀਡੀਓ ਦਿਖਾਉਣੀ ਸੀ, ਸਾਡਾ ਪ੍ਰੋਜੈਕਟਰ ਨਹੀਂ ਚੱਲਿਆ। ਬਟ ਹਾਂ, ਨਸ਼ੇ ਨੂੰ ਲੈ ਕੇ ਵੀ ਅਸੀਂ ਜਿਹੜਾ ਹੈਗੇ ਪਿੱਛੇ ਜੇ ਜਿਹੜੀਆਂ ਮੁਹਿੰਮ ਹੈ, ਦੋ ਤਿੰਨ ਜਗ੍ਹਾ ਦੇ ਉੱਤੇ ਅਸੀਂ ਜਿਹੜੇ ਅਵੇਅਰਨੈਸ ਕੈਂਪ ਹੈ, ਅਵੇਅਰਨੈਸ ਮਾਰਚ ਹੈ, ਉਹ ਕੀਤੇ ਸੀਗੇ। ਜਿਵੇਂ ਸੱਤ ਫੇਸ ਵੀ ਕੀਤਾ ਸੀਗਾ ਅਵੇਅਰਨੈਸ ਮਾਰਚ, ਤੇ ਅਸੀਂ ਚੱਪੜ ਚਿੜੀ ਦੇ ਵਿੱਚ ਇੱਕ ਵੱਡਾ ਉਹ ਲਾਇਆ ਸੀਗਾ, ਆਈ ਮੀਨ ਕੈਂਪ, ਜਿੱਥੇ ਅਸੀਂ ਜਿਹੜੀਆਂ ਪੰਚਾਇਤਾਂ ਨੂੰ, ਪੰਜ ਸੱਤ ਪੰਚਾਇਤਾਂ ਇਕੱਠੀਆਂ ਕਰਕੇ ਤੇ ਉਹਨਾਂ ਨੂੰ ਅਵੇਅਰ ਕੀਤਾ ਸੀਗਾ ਕਿ ਜਿਹੜਾ ਨਸ਼ਾ ਛਡਾਉਣਾ, ਜਿਹੜੇ ਨਸ਼ੇ 'ਚ ਜਵਾਨ ਡੁੱਬੇ ਹੋਏ ਆ ਜਾਂ ਐਡਿਕਟ ਹੈ, ਉਹਨਾਂ ਨੂੰ ਆਪਾਂ ਉਹਨਾਂ ਦੀ ਸਪੋਰਟ ਕਰੀਏ, ਉਹਨਾਂ ਨੂੰ ਇੱਕ ਸਹੀ ਤਰੀਕੇ ਨਾਲ ਬਾਹਰ ਲਿਆਈਏ, ਉਹਨਾਂ ਦੀ ਕਾਉਂਸਲਿੰਗ ਕਰੀਏ। Because reason ਇਹ ਹੈ ਵੀ ਜੇ ਆਪਾਂ ਧੱਕੇ ਨਾਲ ਕਿਸੇ ਨੂੰ ਨਸ਼ਾ ਛਡਾਵਾਂਗੇ, ਉਹ ਨਹੀਂ ਛੱਡਦਾ। ਉਹਦੀ ਕਾਉਂਸਲਿੰਗ ਸਭ ਤੋਂ ਜ਼ਰੂਰੀ ਹੈ। ਤੇ ਮੈਂ ਇਹ ਕਹਿੰਦਾ ਸੀ ਵੀ ਸਾਰਿਆਂ ਨੂੰ ਕਾਉਂਸਲਿੰਗ ਕਰੀਏ ਤੇ ਕਾਉਂਸਲਿੰਗ ਕਰਕੇ ਤੇ ਉਹਨੂੰ ਆਪਾਂ ਜਿਹੜੇ ਹੈਗੇ ਆ ਨਸ਼ਾ ਛਡਾਊ ਮੁਹਿੰਮ ਹੈ ਜਿਹੜੀ, ਉਹਨੂੰ ਸਟਰੋਂਗ ਕਰੀਏ, because ਇਹ ਰੀਸੈਂਟਲੀ ਕੀਤੀ ਵੀ ਹੈ।
ਸਰ, Vicky Middukhera ਹੱਤਿਆਕਾਂਡ ਦੇ ਵਿਚਕਾਰ ਅਜੇ ਲੈਫਟੀ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਰਾਹਤ ਮਿਲੀ ਹੈ, ਉਸ ਨੂੰ ਕਿਵੇਂ ਵੇਖਦੇ?
ਨਹੀਂ ਮੈਮ, ਆਪਾਂ ਇਹ ਕਹੂੰਗਾ ਵੀ ਉਹ ਰਾਹਤ ਨਹੀਂ ਗੀ, it's not a ਰਾਹਤ, it's just ਕਿ ਉਹਨਾਂ ਨੇ ਅਪੀਲ ਕੀਤਾ ਸੀਗਾ, ਅਪੀਲ ਪਾਈ ਸੀਗੀ ਹਾਈ ਕੋਰਟ ਦੇ ਵਿੱਚ। ਉਹ ਹਰ ਇੱਕ ਬੰਦੇ ਦਾ ਰਾਈਟ ਹੈ। ਸੋ ਜਸਟ ਇੱਕ ਅਪੀਲ ਹੈ ਜਿਹੜੀ ਉਹ ਐਕਸੈਪਟ ਹੋਈ ਹੈ, ਕੋਈ ਰਾਹਤ ਨਹੀਂ ਮਿਲੀ ਉਹਦੇ 'ਚ।